ਹਰਵਿੰਦਰ ਕੌਰ ਤੇ ਮਾੜੂ ਨੇ ਰਲ ਕੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਪਿਲਾਤੀ ਤੇ ਘਰ ਛੱਡ ਇਹਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਤਾ ਤੇ ਜਿੱਥੇ ਡਾਕਟਰਾਂ ਨੇ ਇਹਨੂੰ ਡੈਡ ਦੱਸਿਆ। ਹਰਵਿੰਦਰ ਕੌਰ, ਇਹਦੇ ਨਾਲ ਇਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੰਬੰਧੀ ਇਹ ਬਾਰ-ਬਾਰ ਪੈਸੇ ਮੰਗਦਾ ਸੀਗਾ ਕਿ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੋ ਰਹੀ ਹੈ, ਮੈਂ ਆਪਣੀ ਦਵਾਈ ਬੂਟੀ ਲੈਣੀ ਹੈ ਤੇ ਮੈਨੂੰ ਮੈਂ ਜਿਹੜੇ ਤੈਨੂੰ ਪੈਸੇ ਦਿੱਤੇ ਨੇ, ਮੈਨੂੰ ਪੈਸੇ ਦੇ ਦੇ। ਇੱਕ ਕਾਬਲ ਸਿੰਘ ਦਾ ਬੰਦਾ ਹੈਗਾ ਜੀ, ਮੁੰਡੇ ਦਾ ਪਿਓ ਹੈ ਜੀ, ਮੁੰਡੇ ਦਾ ਨਾਮ ਹੈ ਵਿਕਰਮ ਸਿੰਘ। ਪਹਿਲਾਂ ਉਹ ਟਰੱਕ ਡਰਾਈਵਰੀ ਕਰਦਾ ਸੀਗਾ। ਡੇਢ ਕੁ ਮਹੀਨੇ ਤੋਂ ਉਹ ਮਾਡਰਨ ਵੈਲੀ ਦੇ ਵਿੱਚ ਕਿਰਾਏ ਤੇ ਆ ਕੇ ਰਹਿਣ ਲੱਗਿਆ ਸੀਗਾ। ਹਰਵਿੰਦਰ ਕੌਰ ਜਿਹੜੀ ਹੈਗੀ ਆ ਪਤਨੀ ਲੇਟ ਮੱਘਰ ਸਿੰਘ ਵਾਸੀ ਰੰਧਾਵਾ ਕਲੋਨੀ, ਇਹਦੇ ਨਾਲ ਇਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੰਬੰਧੀ ਕੰਮ ਚੱਲਦਾ ਪਿਆ ਸੀਗਾ। ਇਹ ਬਾਰ-ਬਾਰ ਪੈਸੇ ਮੰਗਦਾ ਸੀਗਾ ਕਿ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੋ ਰਹੀ ਹੈ, ਮੈਂ ਆਪਣੀ ਦਵਾਈ ਬੂਟੀ ਲੈਣੀ ਹੈ ਤੇ ਮੈਨੂੰ ਮੈਂ ਜਿਹੜੇ ਤੈਨੂੰ ਪੈਸੇ ਦਿੱਤੇ ਨੇ, ਮੈਨੂੰ ਪੈਸੇ ਦੇ ਦੇ। ਕੱਲ ਉਹਨੇ ਆਪਣੇ ਨੌਕਰ ਦੇ ਰਾਹੀਂ ਇਹਨੂੰ ਸੁਨੇਹਾ ਲਾ ਕੇ ਆਪਣੇ ਘਰੇ ਬੁਲਾਇਆ। ਇਹਦਾ ਨੌਕਰ ਐਕਟਿਵਾ ਤੇ ਆ ਕੇ ਇਹਨੂੰ ਕਰੀਬ ਚਾਰ ਕੁ ਵਜੇ ਰੰਧਾਵਾ ਕਲੋਨੀ ਹਰਵਿੰਦਰ ਕੌਰ ਦੇ ਘਰੇ ਲੈ ਗਿਆ ਤੇ ਸ਼ਾਮ ਨੂੰ ਸੱਤ ਵਜੇ ਛੱਡ ਗਿਆ। ਕਾਬਲ ਸਿੰਘ ਦੇ ਕਹਿਣ ਮੁਤਾਬਕ ਜਿਹੜਾ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ, ਜਿਹੜਾ ਮਾੜੂ ਨਾਮ ਦਾ ਬੰਦਾ ਐਕਟਿਵਾ ਤੇ ਮੁੰਡੇ ਨੂੰ ਉਹਦੇ ਨੂੰ ਲੈ ਕੇ ਗਿਆ ਸੀਗਾ, ਉਹ ਪੈਸੇ ਦਵਾਉਣ ਲਈ ਲੈ ਕੇ ਗਿਆ ਸੀਗਾ, ਪਰ ਉੱਥੇ ਇਹਨਾਂ ਦੀ ਕੋਈ ਕਿਸੇ ਗੱਲ ਤੋਂ ਕਹਾ ਸੁਣੀ ਹੋਣ ਕਰਕੇ ਹਰਵਿੰਦਰ ਕੌਰ ਤੇ ਮਾੜੂ ਨੇ ਰਲ ਕੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਪਿਲਾਤੀ ਤੇ ਘਰ ਛੱਡ ਗਏ। ਕੁਝ ਕੁ ਸਮੇਂ ਬਾਅਦ ਜਦੋਂ ਇਹ ਘਰ ਆਇਆ, ਕੁਝ ਸਮੇਂ ਬਾਅਦ ਇਹਨੂੰ ਜਦੋਂ ਤਕਲੀਫ ਹੋਈ ਤੇ ਕਾਬਲ ਸਿੰਘ ਨੇ ਇਹਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਤਾ ਤੇ ਜਿੱਥੇ ਡਾਕਟਰਾਂ ਨੇ ਇਹਨੂੰ ਡੈਡ ਦੱਸਿਆ।
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਇਹ ਹਰਵਿੰਦਰ ਕੌਰ ਪਤਨੀ ਮੱਘਰ ਸਿੰਘ ਵਾਸੀ ਰੰਧਾਵਾ ਕਲੋਨੀ, ਮਾੜੂ ਅਨੰਦਪੁਰ ਕੌਰ ਦਾ ਹੈਗਾ ਜੀ ਰਹਿਣ ਵਾਲਾ ਮੁੰਡਾ ਜੀ। ਇਹ ਜਿਹੜਾ ਨੌਕਰ ਸੀਗਾ ਜੀ ਹਰਵਿੰਦਰ ਕੌਰ ਦਾ, ਇਹਨਾਂ ਦੇ ਖਿਲਾਫ ਤੇ ਦੋਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ।
ਦੋਵੇਂ ਗ੍ਰਿਫਤਾਰ? ਠੀਕ ਹੈ। ਮੁੱਢਲੀ ਪੜਤਾਲ 'ਚ ਕੀ ਸਾਹਮਣੇ ਆਇਆ ਕਿ ਕੀ ਪੈਸਿਆਂ ਦਾ ਹੀ ਲੈਣ ਦੇਣ ਸੀ ਜਿਹੜਾ ਮਾਰਨ ਦਾ ਕਾਰਨ ਸੀ?
ਹਾਂ, ਪੈਸਿਆਂ ਦਾ ਹੀ ਲੈਣ ਦੇਣ ਹੈ, ਜੋ ਇਹਦੇ ਫਾਦਰ ਨੇ ਦੱਸਿਆ ਹੈਗਾ ਕਿ ਜੀ ਇਹਨਾਂ ਨੂੰ ਪੈਸਿਆਂ ਦੇ ਪਿੱਛੇ ਹੀ ਵਜ੍ਹਾ ਰੰਜਿਸ਼ ਇਹੀ ਸੀ ਇਹਨੂੰ ਮਾਰਨ ਦੀ ਕਿ ਸਾਨੂੰ ਪੈਸੇ ਨਾ ਦੇਣੇ ਪੈਣ ਤੇ ਇਹਦਾ ਕਤਲ ਕਰ ਦਿੱਤਾ। ਹਰਵਿੰਦਰ ਕੌਰ ਤੇ ਮਾੜੂ ਨੇ ਰਲ ਕੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਪਿਲਾਤੀ ਤੇ ਘਰ ਛੱਡ ਇਹਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਤਾ ਤੇ ਜਿੱਥੇ ਡਾਕਟਰਾਂ ਨੇ ਇਹਨੂੰ ਡੈਡ ਦੱਸਿਆ। ਹਰਵਿੰਦਰ ਕੌਰ, ਇਹਦੇ ਨਾਲ ਇਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੰਬੰਧੀ ਇਹ ਬਾਰ-ਬਾਰ ਪੈਸੇ ਮੰਗਦਾ ਸੀਗਾ ਕਿ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੋ ਰਹੀ ਹੈ, ਮੈਂ ਆਪਣੀ ਦਵਾਈ ਬੂਟੀ ਲੈਣੀ ਹੈ ਤੇ ਮੈਨੂੰ ਮੈਂ ਜਿਹੜੇ ਤੈਨੂੰ ਪੈਸੇ ਦਿੱਤੇ ਨੇ, ਮੈਨੂੰ ਪੈਸੇ ਦੇ ਦੇ। ਇੱਕ ਕਾਬਲ ਸਿੰਘ ਦਾ ਬੰਦਾ ਹੈਗਾ ਜੀ, ਮੁੰਡੇ ਦਾ ਪਿਓ ਹੈ ਜੀ, ਮੁੰਡੇ ਦਾ ਨਾਮ ਹੈ ਵਿਕਰਮ ਸਿੰਘ। ਪਹਿਲਾਂ ਉਹ ਟਰੱਕ ਡਰਾਈਵਰੀ ਕਰਦਾ ਸੀਗਾ। ਡੇਢ ਕੁ ਮਹੀਨੇ ਤੋਂ ਉਹ ਮਾਡਰਨ ਵੈਲੀ ਦੇ ਵਿੱਚ ਕਿਰਾਏ ਤੇ ਆ ਕੇ ਰਹਿਣ ਲੱਗਿਆ ਸੀਗਾ। ਹਰਵਿੰਦਰ ਕੌਰ ਜਿਹੜੀ ਹੈਗੀ ਆ ਪਤਨੀ ਲੇਟ ਮੱਘਰ ਸਿੰਘ ਵਾਸੀ ਰੰਧਾਵਾ ਕਲੋਨੀ, ਇਹਦੇ ਨਾਲ ਇਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੰਬੰਧੀ ਕੰਮ ਚੱਲਦਾ ਪਿਆ ਸੀਗਾ। ਇਹ ਬਾਰ-ਬਾਰ ਪੈਸੇ ਮੰਗਦਾ ਸੀਗਾ ਕਿ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੋ ਰਹੀ ਹੈ, ਮੈਂ ਆਪਣੀ ਦਵਾਈ ਬੂਟੀ ਲੈਣੀ ਹੈ ਤੇ ਮੈਨੂੰ ਮੈਂ ਜਿਹੜੇ ਤੈਨੂੰ ਪੈਸੇ ਦਿੱਤੇ ਨੇ, ਮੈਨੂੰ ਪੈਸੇ ਦੇ ਦੇ। ਕੱਲ ਉਹਨੇ ਆਪਣੇ ਨੌਕਰ ਦੇ ਰਾਹੀਂ ਇਹਨੂੰ ਸੁਨੇਹਾ ਲਾ ਕੇ ਆਪਣੇ ਘਰੇ ਬੁਲਾਇਆ। ਇਹਦਾ ਨੌਕਰ ਐਕਟਿਵਾ ਤੇ ਆ ਕੇ ਇਹਨੂੰ ਕਰੀਬ ਚਾਰ ਕੁ ਵਜੇ ਰੰਧਾਵਾ ਕਲੋਨੀ ਹਰਵਿੰਦਰ ਕੌਰ ਦੇ ਘਰੇ ਲੈ ਗਿਆ ਤੇ ਸ਼ਾਮ ਨੂੰ ਸੱਤ ਵਜੇ ਛੱਡ ਗਿਆ। ਕਾਬਲ ਸਿੰਘ ਦੇ ਕਹਿਣ ਮੁਤਾਬਕ ਜਿਹੜਾ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ, ਜਿਹੜਾ ਮਾੜੂ ਨਾਮ ਦਾ ਬੰਦਾ ਐਕਟਿਵਾ ਤੇ ਮੁੰਡੇ ਨੂੰ ਉਹਦੇ ਨੂੰ ਲੈ ਕੇ ਗਿਆ ਸੀਗਾ, ਉਹ ਪੈਸੇ ਦਵਾਉਣ ਲਈ ਲੈ ਕੇ ਗਿਆ ਸੀਗਾ, ਪਰ ਉੱਥੇ ਇਹਨਾਂ ਦੀ ਕੋਈ ਕਿਸੇ ਗੱਲ ਤੋਂ ਕਹਾ ਸੁਣੀ ਹੋਣ ਕਰਕੇ ਹਰਵਿੰਦਰ ਕੌਰ ਤੇ ਮਾੜੂ ਨੇ ਰਲ ਕੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਪਿਲਾਤੀ ਤੇ ਘਰ ਛੱਡ ਗਏ। ਕੁਝ ਕੁ ਸਮੇਂ ਬਾਅਦ ਜਦੋਂ ਇਹ ਘਰ ਆਇਆ, ਕੁਝ ਕੁ ਸਮੇਂ ਬਾਅਦ ਇਹਨੂੰ ਜਦੋਂ ਤਕਲੀਫ ਹੋਈ ਤੇ ਕਾਬਲ ਸਿੰਘ ਨੇ ਇਹਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਤਾ ਤੇ ਜਿੱਥੇ ਡਾਕਟਰਾਂ ਨੇ ਇਹਨੂੰ ਡੈਡ ਦੱਸਿਆ।
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਇਹ ਹਰਵਿੰਦਰ ਕੌਰ ਪਤਨੀ ਮੱਘਰ ਸਿੰਘ ਵਾਸੀ ਰੰਧਾਵਾ ਕਲੋਨੀ, ਮਾੜੂ ਅਨੰਦਪੁਰ ਕੌਰ ਦਾ ਹੈਗਾ ਜੀ ਰਹਿਣ ਵਾਲਾ ਬੰਦਾ ਜੀ, ਇਹ ਜਿਹੜਾ ਨੌਕਰ ਸੀਗਾ ਜੀ ਹਰਵਿੰਦਰ ਕੌਰ ਦਾ, ਇਹਨਾਂ ਦੇ ਖਿਲਾਫ ਤੇ ਦੋਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ।
ਦੋਵੇਂ ਗ੍ਰਿਫਤਾਰ? ਠੀਕ ਹੈ। ਮੁੱਢਲੀ ਪੜਤਾਲ 'ਚ ਕੀ ਸਾਹਮਣੇ ਆਇਆ ਕਿ ਕੀ ਪੈਸਿਆਂ ਦਾ ਹੀ ਲੈਣ ਦੇਣ ਸੀ ਜਿਹੜਾ ਮਾਰਨ ਦਾ ਪਿਆ?
ਹਾਂ, ਪੈਸਿਆਂ ਦਾ ਹੀ ਲੈਣ ਦੇਣ ਹੈ, ਜੋ ਇਹਦੇ ਫਾਦਰ ਨੇ ਦੱਸਿਆ ਹੈਗਾ ਕਿ ਜੀ ਇਹਨਾਂ ਨੂੰ ਪੈਸਿਆਂ ਦੇ ਪਿੱਛੇ ਹੀ ਵਜ੍ਹਾ ਰੰਜਿਸ਼ ਇਹੀ ਸੀ ਇਹਨੂੰ ਮਾਰਨ ਦੀ ਕਿ ਸਾਨੂੰ ਪੈਸੇ ਨਾ ਦੇਣੇ ਪੈਣ ਤੇ ਇਹਦਾ ਕਤਲ ਕਰ ਦਿੱਤਾ।